ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਧੀ ਕੌਲੀ ਚੀਨੀ ਦੀ ਆਪਾਂ ਪੈਨ 'ਚ ਪਾ ਲਈ ਆ, ਚਮਚਾ ਪਾਣੀ ਦਾ ਪਾਇਆ। ਇਹਨੂੰ ਚੀਨੀ ਨੂੰ ਆਪਾਂ ਕੈਰਮਲਾਈਜ਼ ਕਰਨਾ ਚੰਗੀ ਤਰ੍ਹਾਂ, ਤੇ ਜਦੋਂ ਚੀਨੀ ਐਨ ਲਿਕੁਇਡ ਹੋ ਗਈ, ਐਨ ਵਧੀਆ ਤਰੀਕੇ ਨਾਲ ਪਿਘਲ ਗਈ ਨਾ, ਫਿਰ ਆਪਾਂ ਜਿਸ ਕੇਕ ਟਿਨ ਦੇ ਵਿੱਚ ਆਪਾਂ ਕੇਕ ਬਣਾਉਣਾ ਹੈ, ਉਹਦੇ ਵਿੱਚ ਇਹਨੂੰ ਆਪਾਂ ਪਹਿਲਾਂ ਜਿਹੜਾ ਆਪਣਾ ਘੋਲ ਇਹ ਬਣ ਜਾਣਾ ਨਾ, ਇਹਨੂੰ ਪਾ ਦਿੱਤਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਛੋਟਾ ਬ੍ਰੈਡ ਲੈ ਕੇ ਮਿਕਸੀ ਕੱਪ ਵਿੱਚ ਸਾਰੇ ਪੀਸ ਤੋੜ ਕੇ ਪਾ ਲਏ ਆ, ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਅੱਧਾ ਕੁ ਚਮਚ ਪਹਿਲਾਂ ਪਾਈ ਆ ਮੈਂ ਇਲਾਇਚੀ ਪਾਊਡਰ, ਇਹ ਪਾਇਆ ਬੇਕਿੰਗ ਪਾਊਡਰ, ਇਹ ਪਾਤੀ ਚੀਨੀ ਅੱਧੀ ਕੁ ਕੌਲੀ, ਤੇ 1 ਕੱਪ ਦੁੱਧ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਚਲਾ ਲਿਆ ਸੀ ਮਿਕਸੀ ਨੂੰ, ਤੇ ਆਪਾਂ ਕੇਕ ਟਿਨ 'ਚ ਪਾਤਾ ਸਾਰਾ ਘੋਲ। 40 ਮਿੰਟ ਇਹਨੂੰ ਮੈਂ ਪਕਾਇਆ। 40 ਮਿੰਟ ਬਾਅਦ ਮੀਡੀਅਮ ਸੇਕ ਤੇ ਇਹਨੂੰ ਪਕਾਇਆ ਜੀ। 40 ਮਿੰਟ ਬਾਅਦ ਖੋਲ੍ਹ ਕੇ ਦੇਖੋ, ਕਿੰਨਾ ਸੋਹਣਾ ਬਰੈਡ ਦਾ ਆਪਣਾ ਕੇਕ ਬਣ ਕੇ ਤਿਆਰ ਹੋ ਗਿਆ। ਪਲੇਟ 'ਚ ਪਲਟ ਲੈਂਦੇ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ ਜੀ, ਉੱਧਰ ਵੱਡੀ ਵੀਡੀਓ ਮੇਰੀ ਹੁੰਦੀ ਆ। ਦੇਖੋ ਕਿੰਨਾ ਸੋਹਣਾ ਬਰੈਡ ਦਾ ਕੇਕ ਬਣ ਕੇ ਤਿਆਰ ਹੋ ਗਿਆ। ਜਰੂਰ ਬਣਾਇਓ, ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ ਜੀ।